ਜਿਹੜੇ ਮਿਹਨਤ ਕਰਦੇ ਨੇ ਨਾ ਆਪਣੇ ਬੱਚੇ ਦੇ ਉੱਤੇ, ਉਹ ਬੱਚੇ ਅੱਗੇ ਵੱਧਦੇ ਨੇ।
ਜੀ, ਇੱਕ ਖਾਸ ਬੱਚਾ ਜਿਹਦੇ ਸੁਪਨੇ ਬਹੁਤ ਵੱਡੇ ਨੇ।
ਲਕਸ਼ ਇਹ ਹੈ ਮੈਂ ਪੜ੍ਹ ਲਿਖ ਕੇ ਜੋ ਆਪਣਾ ਸੁਪਨਾ ਪੂਰਾ ਕਰ ਸਕਾਂ।
ਸਵਾਗਤ ਹੈ ਜੀ ਤੁਹਾਡਾ Sahota Talk Show ਦੇ ਉੱਤੇ ਤੇ ਮੈਂ ਤੁਹਾਡਾ ਦੋਸਤ ਸੁਰਿੰਦਰ ਸਹੋਤਾ। ਇੱਕ ਖਾਸ ਬੱਚਾ ਜਿਹਦੇ ਸੁਪਨੇ ਬਹੁਤ ਵੱਡੇ ਨੇ, ਜਿਹਦੀ ਸੋਚ ਬਹੁਤ ਵੱਡੀ ਹੈ, ਮੇਰੇ ਨਾਲ ਕਨਵ ਮੱਟੂ। ਮੱਟੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Sahota Talk Show ਦੇ ਉੱਤੇ।
Thank you.
ਕਨਵ ਜੀ, ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ? ਤੁਹਾਡਾ ਆਪਣੇ ਕੀ ਲਕਸ਼ ਹੈ ਜ਼ਿੰਦਗੀ ਦੇ ਵਿੱਚ?
ਮੇਰਾ ਲਕਸ਼ ਇਹ ਹੈ ਮੈਂ ਪੜ੍ਹ ਲਿਖ ਕੇ ਜੋ ਆਪਣਾ ਸੁਪਨਾ ਪੂਰਾ ਕਰ ਸਕਾਂ।
ਜੀ
ਡੀਸੀ ਬਣਨ ਦਾ ਸੁਪਨਾ ਜੋ ਹੈ ਮੇਰਾ, ਉਹ ਪੂਰਾ ਹੋਵੇ।
ਕਨਵ ਜੀ, ਡੀਸੀ ਬਣਨ ਦੇ ਲਈ ਤੁਸੀਂ ਆਪਣੇ ਪੂਰੇ ਦਿਨ ਦੇ ਵਿੱਚ ਜਾਂ ਆਪਣੇ ਦਿਨਾਚਾਰਿਆ ਦੇ ਵਿੱਚ ਕੀ ਤਿਆਰੀ ਕਰ ਰਹੇ ਹੋ ਇਸ ਵੇਲੇ?
ਮੈਂ ਹਜੇ ਤੱਕ ਪੜ੍ਹਾਈ ਕਰ ਰਿਹਾ। ਮੈਂ ਪੜ੍ਹ ਲਿਖ ਕੇ ਵੱਡਾ ਹੋ ਕੇ ਮੈਂ ਡੀਸੀ ਬਣ ਜਾਊਂਗਾ, ਪਰ
ਕਨਵ ਜੀ, ਕਿਹੜੀ ਕਲਾਸ ਦੇ ਵਿੱਚ ਪੜ੍ਹ ਰਹੇ ਹੋ ਇਸ ਵੇਲੇ?
ਮੈਂ ਸਿਕਸਥ ਕਲਾਸ।
ਸਿਕਸਥ ਕਲਾਸ ਦੇ ਵਿੱਚ। ਪੂਰੇ ਜਿਹੜੀ ਤੁਹਾਡੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਕਨਵ ਜੀ, ਉਹ ਕਿਸ ਤਰੀਕੇ ਨਾਲ ਕਰਦੇ ਹੋ? ਕਿੰਨੇ ਵਜੇ ਉੱਠਦੇ ਹੋ ਤੁਸੀਂ?
ਮੈਂ ਸਾਢੇ ਛੇ ਵਜੇ ਉੱਠ ਕੇ ਸਾਢੇ ਸੱਤ ਵਜੇ ਸਕੂਲ ਜਾਂਦਾ ਤੇ ਮੈਂ ਮੇਰੇ ਦਿਨ ਦੀ ਸ਼ੁਰੂਆਤ ਬਹੁਤ ਚੰਗੀ ਹੁੰਦੀ ਆ, ਐਸੀ ਗੱਲ ਨਹੀਂ ਕੋਈ।
ਜੀ। ਤੇ ਕਨਵ ਸਕੂਲ ਤੋਂ ਆ ਕੇ ਕੀ ਕਰਦਾ ਹੈ?
ਮੈਂ ਸਕੂਲ ਤੋਂ ਆ ਕੇ ਫੇਰ ਸ਼ਾਮ ਸ਼ਾਮ ਨੂੰ ਪੜ੍ਹਾਈ ਕਰਦਾ ਜੀ।
ਜੀ। ਕਨਵ ਨੂੰ ਕੋਈ ਸੰਗੀਤ ਸੁਣਨਾ ਜਾਂ ਕੋਈ ਖਾਸ ਤਰੀਕੇ ਦੇ ਕੋਈ ਅਹ, ਜਿਹੜੀ motivational ਮੂਵੀਜ਼ ਦੇਖਣਾ ਜਾਂ ਕੋਈ ਹੋਰ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ?
ਹਾਂਜੀ, ਮੈਨੂੰ ਇਹ ਬੜਾ ਸ਼ੌਂਕ ਹੈ ਮੈਂ ਆਪਣੇ ਲਾਈਫ 'ਚ ਅੱਗੇ ਵਧਾਂ। ਇਹ ਲਾਈਫ 'ਚ ਅੱਗੇ ਵਧਣ ਦਾ ਜਿਹੜਾ ਸ਼ੌਂਕ ਆ ਨਾ, ਇਹ ਸਭ ਤੋਂ ਵੱਡਾ ਸ਼ੌਂਕ ਆ।
ਜੀ ਬਿਲਕੁਲ ਜੀ, ਬਿਲਕੁਲ। ਕਨਵ ਜੀ, ਬਹੁਤ ਸਾਰੇ ਬੱਚੇ ਨੇ ਜਿਹੜੇ ਤੁਹਾਡੀ ਏਜ ਦੇ ਨੇ ਜਾਂ ਤੁਹਾਡੇ ਤੋਂ ਛੋਟੇ ਨੇ ਜਾਂ ਵੱਡੇ ਨੇ। ਬਹੁਤ ਸਾਰੇ ਬੱਚੇ ਨਾ ਜਿਹੜਾ ਆਪਣਾ ਟਾਈਮ ਹੈ ਉਹ ਜਾਂ ਤਾਂ ਫਾਲਤੂ ਇੱਧਰ ਉੱਧਰ ਘੁੰਮ ਕੇ ਗਵਾ ਦਿੰਦੇ ਨੇ ਜਾਂ ਮੋਬਾਈਲ ਤੇ ਗਵਾ ਦਿੰਦੇ ਨੇ। ਅਜਿਹੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇਸ ਇਸ ਬੱਚਿਆਂ ਨੂੰ ਮੈਂ ਹੀ ਕਹਿਣਾ ਚਾਹੁੰਦਾ, ਜਿਹੜੇ ਆਪਣੇ ਮਾਂ ਮਾਂ ਬਾਪ ਦੀ, ਦਾਦਾ ਦਾਦੀ ਦੀ ਗੱਲ ਨਹੀਂ ਨਾ ਮੰਨਦੇ, ਅਸੀਂ ਉਹਨਾਂ ਦੀ ਲਾਈਫ ਆਪਣੇ ਆਪ ਹੀ ਬਰਬਾਦ ਹੋਣੀ ਜੀ।
ਜੀ ਜੀ
ਤੇ ਜਿਹੜੇ ਜਿਹੜੇ ਪੜ੍ਹੇ ਲਿਖੇ ਨਾ, ਉਹ ਮਾਤਾ ਪਿਤਾ ਨੂੰ, ਦਾਦਾ ਦਾਦੀ ਨੂੰ ਪੁੱਛ ਕੇ ਗੱਲਾਂ ਲਾਈਫ 'ਚ ਅੱਗੇ ਵਧਦੇ ਨੇ। ਮੈਂ ਅੱਜ ਦਾ ਫਾਦਰ ਸਾਹਿਬ ਕੀ ਕਰਾਂ, ਦਾਦਾ ਜੀ ਕੀ ਕਰਾਂ।
ਜੀ।
ਇਹ ਜਿਹੜੇ ਆਪਣੇ ਆਪ ਆਪਣੀ ਲਾਈਫ ਖਰਾਬ ਕਰਦੇ ਨੇ, ਇਹ ਇਹਨਾਂ ਦਾ ਹੀ ਹੈ। ਜਿਹੜੇ ਲਾਈਫ 'ਚ ਆਪ ਆਪਣੇ ਮਾਤਾ ਪਿਤਾ ਨੂੰ ਪੁੱਛ ਕੇ ਅੱਗੇ ਵਧਦੇ ਨੇ ਨਾ, ਉਹ ਹੀ ਅੱਗੇ ਨਿਕਲ ਕੇ।
ਜੀ। ਕਨਵ ਜੀ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ?
ਮੇਰੇ ਫਾਦਰ ਦਾ ਨਾਮ ਹੈ ਜੀ ਦੀਪਕ ਸ਼ੈਲੀ।
ਤੁਹਾਡੇ ਦਾਦਾ ਜੀ ਦਾ ਕੀ ਨਾਮ ਹੈ?
ਅਹ ਪਾਦਰੀ ਬੂਟਾ ਅਨੈਤ ਮਸੀਹ।
ਤੇ ਤੁਹਾਡੇ ਫਾਦਰ ਸਾਹਿਬ ਤੇ ਤੁਹਾਡੇ ਦਾਦਾ ਜੀ ਦੀ ਤੁਹਾਨੂੰ ਕਿੰਨੀ ਕੁ ਸਪੋਰਟ ਹੈ ਤੁਹਾਡੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ?
ਇਹਨਾਂ ਦੀ ਬੜੀ ਸਪੋਰਟ ਹੈ। ਇਹਨਾਂ ਦੀ ਲਾ- ਇਹਨਾਂ ਦੀ ਲਾਈਫ ਕਰਕੇ ਹੀ ਮੈਂ ਅੱਜ ਐਡੇ ਵੱਡੇ ਸਕੂਲ 'ਚ ਪਿਆ।
ਜੀ।
ਜਿਹੜੇ ਮਿਹਨਤ ਕਰਦੇ ਨੇ ਨਾ ਆਪਣੇ ਬੱਚੇ ਦੇ ਉੱਤੇ, ਉਹ ਬੱਚੇ ਅੱਗੇ ਵੱਧਦੇ ਨੇ।
ਜੀ।
ਜਿਹੜੇ ਬੱਚੇ ਜਿਹੜੇ ਮਾਤਾ ਪਿਤਾ ਲਾਈਫ 'ਚ ਅੱਗੇ ਨਹੀਂ ਨਾ ਵਧਾਉਣਾ ਚਾਹੁੰਦੇ ਬੱਚਿਆਂ ਨੂੰ, ਉਹ ਬੱਚਿਆਂ ਦੀ ਲਾਈਫ ਹੀ ਖਰਾਬ ਹੁੰਦੀ ਆ।
ਜੀ।
ਜਿਹੜੇ ਬੱਚ ਬੱਚਿਆਂ ਦੇ ਮਾਤਾ ਪਿਤਾ ਜ਼ਿਆਦਾ ਪੜ੍ਹਦੇ ਨੇ ਨਾ ਜਾਂ ਪੜ੍ਹਾਉਂਦੇ ਨੇ, ਉਹ ਬੱਚੇ ਵੀ ਖੁਸ਼ ਹੁੰਦੇ ਨੇ, ਮੈਂ ਅੱਜ ਮੇਰਾ ਦਾਦਾ ਜੀ ਪੜ੍ਹਾਉਂਦੇ, ਅੱਜ ਮੇਰੇ ਪਿਤਾ ਜੀ ਪੜ੍ਹਾਉਂਦੇ।
ਕਨਵ ਜੀ, ਸਕੂਲ ਦੇ ਵਿੱਚ ਟੀਚਰਾਂ ਦੇ ਨਾਲ ਜਾਂ ਤੁਹਾਡੇ ਸਟੂਡੈਂਟਸ ਦੇ ਨਾਲ ਕਿੱਦਾਂ ਦਾ ਤੁਹਾਡਾ ਮਾਹੌਲ ਰਹਿੰਦਾ? ਤੁਹਾਡੇ ਟੀਚਰਾਂ ਦੇ ਨਾਲ ਕਿੱਦਾਂ ਦੀ ਤੁਹਾਡੀ ਗੱਲਬਾਤ ਚੱਲਦੀ ਹੈ?
ਮੈਂ ਬਹੁਤ ਚੰਗੀ ਗੱਲਬਾਤ ਹੈ।
ਤੇ ਤੁਹਾਡਾ ਕੋਈ ਫੇਵਰਟ ਟੀਚਰ ਹੋਵੇ ਤੁਹਾਡੇ ਸਕੂਲ ਦਾ, ਅਹ, ਜਿਸ ਨਾਲ ਤੁਹਾਨੂੰ ਬਹੁਤ ਸਾਰਾ ਅਹ, ਜ਼ਿਆਦਾ ਪਿਆਰ ਹੋਵੇ ਜਾਂ ਲਗਾਵ ਹੋਵੇ?
ਮੇਰੀ ਇਸ ਕਲਾਸ ਟੀਚਰ ਦਾ ਨਾਂ ਹੈ ਜੀ ਜੋਤੀ ਮੈਮ।
ਜੀ।
ਤੇ ਉਹਨਾਂ ਉਹਨਾਂ ਨੇ ਜਦੋਂ ਪਹਿਲੇ ਦਿਨ ਗਿਆ ਨਾ, ਉਹਨਾਂ ਨੇ ਮੈਨੂੰ ਬਹੁਤ ਪਿਆਰ ਕੀਤਾ।
ਜੀ।
ਬਹੁਤ ਮੈਨੂੰ ਪੁ- ਪੁੱਛਿਆ ਵੀ, ਪਰ ਲਾਈਫ 'ਚ ਪੜ੍ਹਾਈ ਪਹਿਲੇ ਦਿਨ ਉੱਥੇ ਮੈਂ ਕੀਤੀ ਆ, ਐਸੀ ਗੱਲ ਨਹੀਂ। ਇਹ ਜੇ ਜੋਤੀ ਮੈਮ ਹੈ ਨਾ, ਉਹ ਉਹ ਮੈਨੂੰ ਪਹਿਲੇ ਦਿਨ ਹੀ ਪੁੱਛ ਰਹੇ ਸੀ, ਕਨਵ ਕੋਈ ਦਿੱਕਤ ਤੇ ਨਹੀਂ ਹੋ ਰਹੀ?
ਜੀ। ਜੀ।
ਮੈਂ ਕਿਹਾ ਨਹੀਂ ਜੀ।
ਜੀ।
ਤੇ ਜੋ ਵੀ ਐਸੇ ਸਕੂਲਾਂ 'ਚ ਪਹਿਲੀ ਵਾਰੀ ਵੇਖੇ ਆ, ਕਿਸੇ ਵੀ ਟੀਚਰ ਕਿਸੇ ਨੂੰ ਕੋਈ ਪਿਆਰ ਨਹੀਂ ਕਰਦੇ।
ਜੀ। ਜੀ।
ਜਿਹੜੇ ਪੜ੍ਹੇ ਲਿਖੇ ਸਕੂਲ ਹੁੰਦੇ ਨੇ ਨਾ, ਉਹ ਆਪਣੇ ਆਪ ਹੀ ਬੱਚਿਆਂ ਨੂੰ, ਉਹਨਾਂ ਮਾਤਾ ਪਿਤਾ ਨੂੰ ਬਹਿ ਕੇ ਬਹੁਤ ਬੱਚਿਆਂ ਬਾਰੇ ਵੀ ਗੱਲਾਂ ਬਾਤਾਂ ਕਰਦੇ ਨੇ।
ਜੀ। ਜੀ।
ਮਾਤਾ ਪਿਤਾ ਦੇ ਕੋਲ ਬਿਠਾ ਕੇ ਬੱਚਿਆਂ ਨੂੰ ਵੀ ਐਜੂਕੇਸ਼ਨ ਦੇ ਬਾਰੇ ਬੜਾ ਕੁਛ ਪੁੱਛਦੇ ਨੇ।
ਜੀ।
ਇਹ ਜੋ ਐਜੂਕੇਸ਼ਨ ਹੈ ਨਾ, ਐਜੂਕੇਸ਼ਨ ਕਰਕੇ ਹੀ ਅੱਜ ਕੱਲ੍ਹ ਦੇ ਬੱਚੇ ਅੱਗੇ ਵੱਧ ਰਹੇ ਨੇ, ਲੋਕਾਂ ਨੂੰ ਵਿਖਾ ਰਹੇ ਨੇ।
ਜੀ। ਜੀ।
ਮੈਂ ਅੱਜ ਗੱਡੀਆਂ ਤੇ ਘੁੰਮ ਰਿਹਾ, ਮੋਟਰਸਾਈਕਲਾਂ ਤੇ ਘੁੰਮ ਰਿਹਾ, ਉਹ ਪੜ੍ਹ ਕੇ।
ਜੀ।
ਐਸੇ ਨਹੀਂ ਕੋਈ ਐਸੀ ਨਹੀਂ ਕੋਈ ਗੱਲਬਾਤ।
ਅ, ਕਨਵ ਜੀ, ਤੁਹਾਡੇ ਸਕੂਲ ਦਾ ਨਾਮ ਕੀ ਹੈ?
Saint Jude school, Saint Jude.
Saint Jude. ਸੋ ਇਹ ਕਨਵ ਜੀ ਨੇ, ਕਨਵ ਜੀ ਦੀ ਸੋਚ ਨੂੰ ਸਲਾਮ ਹੈ, ਕਿਉਂਕਿ ਚਾਹੇ ਸਰੀਰਕ ਤੌਰ ਤੇ ਇਹ ਬੱਚਾ ਡਿਸੇਬਲ ਹੈ, ਪਰ ਮਾਨਸਿਕ ਤੌਰ ਤੇ ਇੰਨੀ ਵੱਡੀ ਸੋਚ ਔਰ ਇੰਨੀਆਂ ਡੂੰਘੀਆਂ ਤੇ ਇੰਨੀਆਂ ਪਿਆਰੀਆਂ ਗੱਲਾਂ, ਮੈਂ ਸੋਚਦਾ ਇਹ ਇੱਕ ਰੱਬੀ ਰੂਹ ਹੈ। ਸੋ ਕਨਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਸਮਾਂ ਦਿੱਤਾ ਹੈ ਔਰ ਅਸੀਂ ਇੰਤਜ਼ਾਰ ਕਰ ਰਹੇ ਹਾਂ ਉਸ ਦਿਨ ਦਾ ਕਿ ਜਿਸ ਦਿਨ ਤੁਸੀਂ ਡਿਪਟੀ ਕਮਿਸ਼ਨਰ ਬਣੋਗੇ, ਡੀਸੀ ਬਣੋਗੇ, ਤੇ ਅਸੀਂ ਉਸ ਜਗ੍ਹਾ ਤੇ ਆ ਕੇ ਤੁਹਾਡੀ ਇੰਟਰਵਿਊ ਕਰਾਂਗੇ ਔਰ ਤੁਹਾਨੂੰ ਸਲੂਟ ਮਾਰਾਂਗੇ। ਮੈਂ ਅੱਜ ਵੀ ਤੁਹਾਨੂੰ ਸਲੂਟ ਕਰਦਾ ਤੁਹਾਡੀ ਸੋਚ ਨੂੰ। Thank you so much.
Thank.